नगर निगम कपूरथला दफ्तर के बाहर समूह सफाई सेवकों तथा रिटायर कर्मचारियों ने नगर निगम विभाग के अकाउंटेंट तथा आप पंजाब सरकार के खिलाफ तीखा रोष प्रदर्शन किया, क्योंकि निगम विभाग कपूरथला ना तो सफाई सेवकों का पीएफ फंड दे रही और ना ही सेवामुक्त कर्मचारियों की रिटायरमेंट राशि दे रही, जिस कारण सफाई व रिटायर कर्मचारियों ने आप पंजाब सरकार तथा निगम विभाग के खिलाफ पिट स्यापा किया। दूसरी ओर नगर निगम कपूरथला के अकाउंटेंट शिल्पा श्रोता से जब पीएफ तथा रिटायरमेंट राशि संबंधी पूछा तो राशि चेक जारी किए जाने की बात कहते नजर आए। वहीं गंभीर रूप से बीमार और गंभीर घायल रिटायर हो चुके कर्मचारी पिछले कई महीने रिटायरमेंट राशि ना जारी होने के चलते अपना इलाज करवाने में बेबस दिखाई दिए। पंजाब सरकार से रिटायरमेंट राशि जल्द से जल्द जारी करने की मांग उठाई, ताकि अपना और अपने पारिवारिक सदस्यों का इलाज सही समय पर करवा सकें।
ਹਾਂਜੀ, ਅੱਜ ਜਿਹੜਾ ਤੁਸੀਂ ਪੰਜਾਬ ਸਰਕਾਰ ਤੇ ਅਕਾਊਂਟੈਂਟ ਦੇ ਖਿਲਾਫ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਆ, ਕੀ ਕਾਰਨ ਆ?
ਇਹ ਕਾਰਨ ਜਿਹੜਾ ਹੈਗਾ ਜੀ, ਇਹ ਅੱਜ ਦਾ ਜਿਹੜਾ ਇੱਥੇ ਰੋਸ ਮੁਜ਼ਾਹਰਾ ਕੀਤਾ ਗਿਆ ਜੀ, ਸਾਡਾ ਇੱਕ ਸਫਾਈ ਸੇਵਕ ਹੈ ਸੁਖਦੇਵ ਸਨ ਆਫ ਮਹਿੰਦਰ ਰਾਜ, ਉਹ ਪਿਛਲੇ 3-4 ਦਿਨਾਂ ਤੋਂ ਪਿਮਸ ਹਸਪੀਟਲ 'ਚ ਦਾਖਲ ਹੈ, ਜਿਹਦਾ ਕਰਕੇ ਇੱਥੇ ਸਾਡਾ ਪੀਐਫ ਦਾ ਲੋਨ ਉਹਦਾ ਅਪਲਾਈ ਕੀਤਾ ਪਿਆ ਸੀਗਾ। ਤੇ ਅਸੀਂ ਬਾਰ-ਬਾਰ ਇਹਨਾਂ ਨੂੰ, ਅਕਾਊਂਟੈਂਟ ਮੈਡਮ ਸ਼ਿਲਪਾ ਹੈਗੇ ਇੱਥੇ, ਇਹਨਾਂ ਨੂੰ ਕਿਹਾ ਵੀ ਉਹ ਬੰਦਾ ਬਿਮਾਰ ਆ ਤੇ ਉਹਦਾ ਚੈੱਕ ਦੇ ਦਿਓ। ਇਹਨਾਂ ਦੀ ਹਫਤੇ 'ਚ 2 ਦਿਨ ਡਿਊਟੀ ਆ ਤੇ ਆਪਣੀ ਡਿਊਟੀ ਵੀ ਤਹਿ ਦਿਲ ਨਾਲ ਨਹੀਂ ਕਰਦੇ ਆ, ਕਿਉਂਕਿ ਦੇਖੋ ਪਿਛਲੇ ਦਿਨੀਂ ਤੁਸੀਂ ਪ੍ਰੈਸ ਵਾਲੇ, ਮੀਡੀਆ ਵਾਲੇ ਸਾਰੇ ਜਾਣਦੇ ਆ ਵੀ ਕੂੜਾ ਸ਼ਹਿਰ ਦੇ ਵਿੱਚੋਂ 3-4 ਦਿਨ ਨਹੀਂ ਚੱਕਿਆ ਗਿਆ ਸੀ ਬਰਸਾਤੀ ਮੌਸਮ ਦਾ ਕਰਕੇ, ਅੱਗੇ ਡੰਪ ਦੀ ਪ੍ਰੋਬਲਮ ਸੀਗੀ। ਉਹ ਗੰਦਾ ਕੂੜਾ ਵੀ ਇਹਨਾਂ ਲੋਕਾਂ ਨੇ ਰਾਤ ਦਿਨ ਇੱਕ ਲਾ ਕੇ ਚੱਕਿਆ, ਸ਼ਹਿਰ ਨੂੰ ਸਾਫ਼ ਸੁਥਰਾ ਕੀਤਾ। ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਸ਼ਹਿਰ 'ਚ ਖਿਲਾਰਾ ਨਾ ਪੈਣ ਦਈਏ, ਸਾਡਾ ਆਪਣਾ ਸ਼ਹਿਰ ਹੈ, ਇਹਨੂੰ ਸਾਫ਼ ਸੁਥਰਾ ਰੱਖੀਏ। ਪਰ ਪ੍ਰਸ਼ਾਸਨ ਵੱਲੋਂ ਬਾਰ-ਬਾਰ ਮੁਲਾਜ਼ਮਾਂ ਨਾਲ ਧੱਕੇਸ਼ਾਹੀ ਜਦੋਂ ਕੀਤੀ ਜਾਂਦੀ ਹੈ ਤੇ ਸਾਨੂੰ ਮਜਬੂਰ ਹੋ ਕੇ ਦਰੀ ਦਾ ਰਸਤਾ ਅਪਣਾਉਣਾ ਪੈਂਦਾ ਆ। ਅਸੀਂ ਅੱਜ ਇਹ ਜਿਹੜਾ ਛੋਟਾ ਜਿਹਾ ਧਰਨਾ ਦਿੱਤਾ ਆ, ਇਹ ਸ਼ਿਲਪਾ ਮੈਡਮ ਦੇ ਖਿਲਾਫ ਦਿੱਤਾ ਆ, ਕਿਉਂਕਿ ਉਹਨਾਂ ਦੀ ਆਕੜ ਬਹੁਤ ਆ, ਕੰਮ ਕਰਕੇ ਰਾਜੀ ਨਹੀਂ ਆ। ਅਸੀਂ ਸਾਰੇ ਬੰਦੇ ਗਏ ਆ, ਉਹਨਾਂ ਨੂੰ ਦੱਸਿਆ ਵੀ ਸਾਡਾ ਮੁਲਾਜ਼ਮ ਦਾਖਲ ਆ। ਉਹ ਕਹਿੰਦੇ ਕੋਈ ਗੱਲ ਨਹੀਂ, 1 ਵਜੇ ਤੋਂ ਬਾਅਦ ਚੈੱਕ ਮਿਲੂਗੇ, ਜਦ ਕਿ ਉਹਨਾਂ ਦਾ ਹੱਕ ਨਹੀਂ ਬਣਦਾ ਸੀ, ਮੁਲਾਜ਼ਮ ਨੂੰ ਪਹਿਲ ਦੇ ਆਧਾਰ ਤੇ ਚੈੱਕ ਦੇਣੇ ਚਾਹੀਦੇ ਸੀ। ਇਹਨਾਂ ਦੀ ਨਾਕਾਮੀ ਦਾ ਕਰਕੇ ਹੀ ਅਸੀਂ ਅੱਜ ਇਕੱਠੇ ਹੋਏ ਆ। ਰੱਬ ਨਾ ਕਰੇ ਜੇ ਉਹਨਾਂ ਨੂੰ ਕੁਝ ਹੋ ਗਿਆ ਤਾਂ ਕੀ ਇਹ ਜ਼ਿੰਮੇਵਾਰੀ ਲਊਗੇ ਪਰਿਵਾਰ ਦੀ?
ਇਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ। ਇਸੇ ਤਰ੍ਹਾਂ ਸਾਡੇ ਡੀਏ ਦੇ ਬਕਾਏ ਆ, ਇਹ ਚੈੱਕ ਨਹੀਂ ਕਰਦੇ। ਜੇ ਤੁਹਾਨੂੰ ਚੈੱਕ ਕਰਨੇ ਨਹੀਂ ਆਉਂਦੇ, ਤੁਸੀਂ ਅਕਾਊਂਟੈਂਟ ਕਾਹਦੇ ਆ? ਏਸੀਬੀ ਦੇ ਬਕਾਏ ਆ, ਇਹ ਬੰਦੇ ਇੱਕ 9 ਸਾਲ ਦਾ ਆ, ਇੱਕ ਇਹਦਾ 1700 ਆ, ਉਹ ਮੁੰਡੇ ਦਾ 2900, 29,000 ਆ। ਤਿੰਨ ਤਿੰਨ ਸਾਲ ਹੋ ਗਏ ਇਹਨਾਂ ਦੇ ਚੱਕਰ ਕੱਢਦੇ ਨੂੰ। ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਉਦੋਂ ਦੇ ਸਾਰੇ ਹੀ ਇੱਥੇ ਅਕਾਊਂਟੈਂਟ ਜਿੰਨੇ ਲਾਏ ਆ, ਨੱਖੇ ਤੇ ਲਾਈ ਜਾਂਦੇ ਆ, ਜਿਹੜਾ ਇੱਥੇ ਐਕਸਪੈਰੀਮੈਂਟ ਕਰੀ ਜਾਂਦੇ ਆ। ਜੇ ਇਹਨਾਂ ਨੂੰ ਕੰਮ ਨਹੀਂ ਹੁੰਦਾ ਤੇ ਇਹਨਾਂ ਨੂੰ ਆਪਣੇ ਘਰ ਬੈਠਣਾ ਚਾਹੀਦਾ ਹੈ। ਸਾਡੀ ਪੰਜਾਬ ਸਰਕਾਰ ਅੱਗੇ ਵੀ, ਲੋਕਲ ਪ੍ਰਸ਼ਾਸਨ ਅੱਗੇ ਵੀ ਇਹ ਬੇਨਤੀ ਆ ਵੀ ਜਾਂ ਤਾਂ ਇਹਨੂੰ ਨੱਥ ਪਾਓ, ਨਹੀਂ ਤਾਂ ਸਾਡੀ ਨੱਥ ਪਾਈ ਸ਼ਹਿਰ 'ਚ ਖਲਾਰਾ ਪਊਗਾ, ਜਿਹਦੀ ਜ਼ਿੰਮੇਵਾਰੀ ਸਾਰੀ ਇਹਨਾਂ ਦੀ ਹੋਊਗੀ। ਨਾ ਇਹ ਲਟਾਰੀਆਂ ਨੂੰ ਚੱਕ ਦਿੰਦੇ ਆ, ਨਾ ਕੁਛ ਕਰਦੇ ਆ। ਜੇ 2 ਦਿਨ ਹਫ਼ਤੇ 'ਚ ਹੁੰਦੇ, ਇਹਦਾ ਮਤਲਬ ਇਹ ਨਹੀਂ ਏਸੀ ਥੱਲੇ ਬੈਠ ਕੇ ਆਪਾਂ ਚਲੇ ਜਾਣਾ ਆ। ਸਾਡੇ ਲੋਕ 6 ਵਜੇ ਉੱਠ ਕੇ ਕੰਮ ਨੂੰ ਜਾਂਦੇ ਆ। ਕਿੰਨੀ ਗਰਮੀ ਆ, ਇੰਨੀ ਗਰਮੀ 'ਚ ਬਰਸਾਤਾਂ 'ਚ ਅਸੀਂ ਕੰਮ ਕਰਦੇ ਆ। ਇਹ ਅੰਦਰ ਬਹਿ ਕੇ ਨਹੀਂ ਇਹਨਾਂ ਕੋਲ ਕੰਮ ਹੁੰਦਾ, ਇਹਨਾਂ ਦਾ ਪੈਨ ਨਹੀਂ ਖੁੱਲਦਾ। ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਕੋਲ ਵੀ ਸਾਡੀ ਬੇਨਤੀ ਆ ਵੀ ਇਹਦੇ ਨਾਲ ਖੇਲ ਨਾ ਖੇਲੋ। ਅੱਗੇ ਹੀ ਕਾਰਪੋਰੇਸ਼ਨ ਬਣਾ ਕੇ ਇਹ ਬੜਾ ਵੱਡਾ ਮੁਲਾਜ਼ਮਾਂ ਦਾ ਧੱਕਾ ਕੀਤਾ ਗਿਆ ਆ। ਛੋਟਾ ਜਿਹਾ ਸ਼ਹਿਰ ਸੀ, ਇਹ ਕਾਰਪੋਰੇਸ਼ਨ ਬਣਨ ਦੇ ਲਾਇਕ ਨਹੀਂ ਸੀਗਾ। ਇਹਦੇ ਉੱਤੇ ਅਫਸਰਾਂ ਦਾ ਬੋਝ ਪਾ ਕੇ ਸਾਰੇ ਹੀ ਸ਼ਹਿਰ ਨਾਲ ਧੱਕਾ ਕੀਤਾ ਗਿਆ। ਸਾਡੀ ਮੰਗ ਆ, ਜਾਂ ਤਾਂ ਕਾਰਪੋਰੇਸ਼ਨ ਭੰਗ ਕਰੋ, ਨਹੀਂ ਤਾਂ ਇਸ ਅਫਸਰ ਦੀ ਬਦਲੀ ਕਰੋ।
ਹਾਂਜੀ, ਕੀ ਨਾਂ ਜੀ ਆਪਣਾ?
ਖਤਮ ਨਹੀਂ ਕੀਤਾ ਜੀ।
ਨਾਮ ਕੀ ਹੈ ਤੁਹਾਡਾ?
ਪਿਆਰਾ ਲਾਲ।
ਪਿਆਰਾ ਲਾਲ ਜੀ, ਤੁਹਾਡੇ ਇਹਨੇ ਪੈਰਾਂ ਦਾ ਬੁਰਾ ਹਾਲ ਹੋਇਆ ਪਿਆ ਦਾ।
ਹਾਂਜੀ।
ਅੱਜ ਤੁਸੀਂ ਆ ਕਮੇਟੀ ਘਰ ਦੇ ਬਾਹਰ ਤੁਸੀਂ ਧਰਨੇ ਤੇ ਬੈਠੇ ਆ, ਕੀ ਮੰਗ ਆ ਤੁਹਾਡੀ?
ਹਾਂਜੀ। ਮੰਗ ਵੀ ਜੀ ਇਹ ਜਦੋਂ ਦੇ ਅਸੀਂ ਰਿਟਾਇਰ ਹੋਏ ਹਾਂ, ਸਾਨੂੰ ਇੱਕ ਪੰਜੀ ਨਹੀਂ ਦਿੱਤੀ ਇਹਨਾਂ ਨੇ। ਕਹਿੰਦੇ ਜਾਓ ਜਾਓ, ਬਹਿ ਜਾਓ ਜਾ ਕੇ ਘਰ ਬਹਿ ਜਾਓ ਜਾ ਕੇ। ਸਰ, ਅਸੀਂ ਦਵਾ ਦਾ ਵੀ ਗੋਲੀ, 1 ਰੁਪਈਏ ਦੀ ਗੋਲੀ ਨਹੀਂ ਲਈ ਮੈਂ ਜਦੋਂ ਦਾ ਰਿਟਾਇਰਮੈਂਟ ਹੋਇਆ ਜੀ। ਤੇ ਇੱਕ ਪੈਸਾ ਤੇ ਕੋਈ ਦਿੰਦੇ ਨਹੀਂ ਹੈ, ਤੇ ਮੈਂ ਦਵਾ ਕਿੱਥੋਂ ਇਲਾਜ ਕਰਾਵਾਂ?
ਅੱਛਾ ਜੀ, ਕਿੰਨਾ ਚਿਰ ਹੋ ਗਿਆ ਰਿਟਾਇਰਮੈਂਟ ਹੋਈ ਨੂੰ ਤੁਹਾਡੀ?
ਆਹ ਪਿਛਲੇ ਮਹੀਨੇ 31 ਤਰੀਕ ਨੂੰ ਹੋਇਆ ਜੀ।
ਅੱਛਾ, ਤੇ ਕੀ ਕਹਿੰਦੇ ਆ ਮਹਿਕਮੇ ਵਾਲੇ?
ਮੈਡਮ, ਮਹਿਕਮੇ ਵਾਲੇ ਕੁਛ ਨਹੀਂ ਕਹਿੰਦੇ ਜੀ।
ਨਹੀਂ।
ਕਹਿੰਦੇ ਅੱਜ ਆਓ, ਕੱਲ੍ਹ ਆਓ, ਅੱਜ ਆਓ, ਕੱਲ੍ਹ ਆਓ, ਬਸ ਇੱਥੇ।
ਅੱਛਾ, ਖੱਜਲ ਖਰਾਬ ਕਰ ਰਹੇ ਆ।
ਹਾਂਜੀ।
ਕੀ ਮੰਗ ਕੀ ਤੁਹਾਡੀ ਆ?
ਮੰਗ ਕੀ ਹੈ, ਸਾਡਾ ਹਿਸਾਬ ਕਿਤਾਬ ਕਰ ਦੇਣ ਸਾਨੂੰ, ਸਾਡੇ ਪੈਸੇ ਦੇ ਦੇਣ ਸਾਨੂੰ।
ਕੀ ਤੁਸੀਂ ਇਲਾਜ ਤੋਂ ਵੀ ਤੁਸੀਂ ਵਾਂਝੇ ਬੈਠੇ ਆ?
ਇਲਾਜ ਕਰਾਵਾਂਗੇ ਜੀ, ਇਲਾਜ ਤੋਂ ਬਗੈਰ ਅਸੀਂ ਕਾਹਦੇ ਜੋਗੇ? 14 14, 15 15 ਦਿਨ ਅਸੀਂ ਅੰਦਰੋਂ ਨਹੀਂ ਨਿਕਲਦੇ, ਸਾਡੇ ਕੋਲ ਥੜੀ ਨਹੀਂ ਚੜ੍ਹੀ ਜਾਂਦੀ। ਆ ਉਸ ਦਿਨ ਮੀਟਿੰਗ ਹਾਲ ਦੇ ਵਿੱਚ ਆਇਆ, ਬੜੀ ਮੁਸ਼ਕਿਲ ਤਿੰਨਾਂ ਚੌਂ ਜਣਿਆਂ ਨੇ ਮੈਨੂੰ ਫੜ ਕੇ ਉੱਥੇ ਲਗਾਏ ਆ। ਤਿੰਨ ਚਾਰ ਜਣੇ ਮੈਨੂੰ ਫੜ ਕੇ ਮੈਨੂੰ ਗੱਡੀ ਦੇ ਵਿੱਚ ਪਾ ਕੇ ਬੜੀ ਮੁਸ਼ਕਿਲ ਦੇ ਨਾਲ ਮੈਂ ਆਪਣੇ ਘਰ ਪਹੁੰਚਿਆ।
ਅੱਛਾ,
ਇੰਨੀ ਮੇਰੀ ਮੈਨੂੰ
ਤੇ ਤੁਹਾਡਾ ਆਪਣਾ ਪੈਸਾ ਨਹੀਂ ਤੁਹਾਨੂੰ ਦਿੱਤਾ ਜਾ ਰਿਹਾ?
ਨਹੀਂ ਜੀ, ਸਾਡਾ ਆਪਣਾ ਪੈਸਾ ਨਹੀਂ ਸਾਨੂੰ ਦਿੱਤਾ।
ਕੀ ਮੰਗ ਕਰਦੇ ਮੁੱਖ ਮੰਤਰੀ ਤੋਂ?
ਮੰਤਰੀ ਕੋਲ ਅਸੀਂ ਕੀ ਮੰਗ ਰੱਖਣੀ, ਸਾਡਾ ਹਿਸਾਬ ਕਿਤਾਬ ਕਰ ਦੇਣ, ਸਾਡੇ ਪੈਸੇ ਸਾਨੂੰ ਦੇ ਦੇਣ, ਜੋ ਸਾਡਾ ਬਕਾਇਆ ਰਹਿੰਦਾ ਹੈ ਸਾਨੂੰ ਉਹ ਦੇ ਦੇਣ, ਸਾਡਾ ਤੇਲ ਸਾਬਣ ਦੇ ਦੇਣ, ਵਰਦੀਆਂ ਦੇ ਦੇਣ, ਬਸ।
ਸਾਡੇ ਮੁਲਾਜ਼ਮਾਂ ਦਾ ਕੰਮ ਹੋ।
ਹਾਂਜੀ ਮੈਡਮ, ਜਿਹੜੇ ਆ ਮੁਲਾਜ਼ਮ ਬਾਹਰ ਕਾਫੀ ਕੁਛ ਹਾਲਾਤ ਉਹਦੇ ਮੁਲਾਜ਼ਮ ਜੇ ਰਿਟਾਇਰਮੈਂਟ ਵਿੱਚ ਬੈਠਾ ਪਿਆ ਵਾ।
ਹਾਂਜੀ, ਇਹਨਾਂ ਦੀ ਪੀਐਫ ਦੀ ਵਿਡਰਾਅਲ ਸੀਗੀ, ਮਤਲਬ ਅੱਜ ਅਸੀਂ ਸਾਰੇ ਵਿਡਰਾਅ ਕਰ ਦਿੱਤੇ ਤੇ ਇਹਨਾਂ ਨੂੰ ਚੈੱਕ ਸਾਰਿਆਂ ਨੂੰ ਦੇ ਦਿੱਤੇ। ਹੋਰ ਕੋਈ ਇਦਾਂ ਦਾ ਇਸ਼ੂ ਨਹੀਂ ਹੈਗਾ, ਠੀਕ ਹੈ ਜੀ।
ਜੀ ਇਹ ਮਤਲਬ ਕਹਿ ਰਹੇ ਜੀ ਜਿੱਦਾਂ ਰਿਟਾਇਰਮੈਂਟ ਦਾ ਜਾਂ ਪੀਐਫ ਦਾ
ਨਹੀਂ, ਸਾਰਾ ਕੁਝ ਹੋ ਗਿਆ ਹੈ, ਦੇ ਦਿੱਤੇ ਇਹਨਾਂ ਨੂੰ ਸਾਰੇ ਚੈੱਕ, ਠੀਕ ਹੈ ਜੀ।
ਅੱਜ ਇਹਨਾਂ ਨੂੰ ਮਿਲ ਜੂਗੇ?
ਹਾਂਜੀ, ਦੇ ਦਿੱਤੇ।
ਰਿਟਾਇਰਮੈਂਟ ਹੀ ਵਾਲਾ ਜਿਹੜਾ ਬਕਾਇਆ?
ਨਹੀਂ, ਸਾਰੇ ਦੇ ਦਿੱਤੇ ਜੀ, ਦੇ ਦਿੱਤੇ ਸਾਰਿਆਂ ਨੂੰ ਚੈੱਕ।
ਪਰ ਉਹ ਜਿਹੜੇ ਇੱਕ ਮੁਲਾਜ਼ਮ ਬਾਹਰ ਬੈਠਾ ਹੋ ਜਾਂਦਾ ਜੀ, ਹਾਲੇ ਤੱਕ ਮੈਨੂੰ ਕੁਛ ਵੀ ਨਹੀਂ ਮਿਲਿਆ।
ਨਹੀਂ, ਅੱਜ ਦੇ ਦਿੱਤੇ ਇਹਨਾਂ ਨੂੰ ਸਾਰੇ ਚੈੱਕ ਦੇ ਦਿੱਤੇ, ਰਿਟਾਇਰੀਜ਼ ਨੂੰ ਵੀ ਦੇ ਦਿੱਤੇ, ਪੀਐਫ ਦੇ ਵੀ ਦੇ ਦਿੱਤੇ, ਠੀਕ ਹੈ ਜੀ।